ਲੁਧਿਆਣਾ ਦੇ ਵਿੱਚ ਬੀਤੀ ਦੇਰ ਰਾਤ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਡਿਵੀਜ਼ਨ ਨੰਬਰ 2 ਦੇ ਇਲਾਕੇ ਜਨਕਪੁਰੀ ਗਲੀ ਨੰਬਰ 0 ਵਿੱਚ ਨਸ਼ੇੜੀਆਂ ਨੇ ਘਰ ਦੇ ਬਾਹਰ ਖੜੇ ਵਾਹਨਾਂ ਨੂੰ ਅੱਗ ਲਗਾ ਦਿੱਤੀ। ਅੱਗ ਇੰਨੀ ਭਿਆਨਕ ਸੀ ਕਿ ਉਸਨੇ ਘਰ ਨੂੰ ਵੀ ਚਪੇਟ 'ਚ ਲੈਣਾ ਸ਼ੁਰੂ ਕਰ ਦਿੱਤਾ। ਘਰ ਦਾ ਬਾਹਰੀ ਹਿੱਸਾ ਬੁਰੀ ਤਰ੍ਹਾਂ ਦੇ ਨਾਲ ਜਲ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸੋ ਰਿਹਾ ਸੀ ਪਰਿਵਾਰ, ਪੜੋਸੀਆਂ ਨੇ ਅੱਗ ਲੱਗਣ ਦੀ ਸੂਚਨਾ ਪਰਿਵਾਰ ਨੂੰ ਦਿੱਤੀ। 14 ਮੈਂਬਰਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਘਟਨਾ ਕੈਦ ਹੋ ਜਾਂਦੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਮਾਲਕ ਨੇ ਇਹ ਵੀ ਦੱਸਿਆ ਹੈ ਕਿ ਗਣੇਸ਼ ਨਗਰ ਇਲਾਕੇ ਦੇ ਵਿੱਚ ਨਸ਼ੇੜੀਆਂ ਦੀ ਦੁਕਾਨਾਂ ਨੇ, ਕਈ ਵਾਰ ਰੋਕਦੇ ਨੇ ਪਰ ਇਹ ਲੋਕ ਨਹੀਂ ਰੁਕਦੇ। ਰਾਤ ਕਰੀਬ 2:30 ਵਜੇ ਨਸ਼ੇੜੀਆਂ ਨੇ ਘਰ ਦੇ ਬਾਹਰ ਖੜੇ ਵਾਹਨਾਂ 'ਚ ਅੱਗ ਲਗਾ ਦਿੱਤੀ। ਪੜੋਸੀਆਂ ਨੇ ਫੋਨ ਕਰਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਵਾਹਨ ਸੜ ਕੇ ਸੁਆਹ ਹੋ ਗਏ ਨੇ। ਘਰ ਦਾ ਮੋਰਲਾ ਹਿੱਸਾ ਵੀ ਸੜ ਕੇ ਬੁਰੀ ਤਰ੍ਹਾਂ ਦੇ ਨਾਲ ਸੁਆਹ ਹੋ ਗਿਆ। Ludhiana Live ਦੇ ਲਈ ਅਮਿਤ ਥਾਪਰ।
ਸਾਡੇ ਪਾਨ ਦੀਆਂ ਦੁਕਾਨਾਂ, ਕਹਿਣ ਨੂੰ ਪਾਨ ਦੀਆਂ ਦੁਕਾਨਾਂ, ਵਿਕਦਾ ਇੱਥੇ ਸ਼ਰੇਆਮ ਨਸ਼ਾ ਵਿਕਦਾ। ਅੱਗੇ ਵੀ ਇੱਕ ਵਾਰ ਰੋਕਿਆ ਸੀ ਨਸ਼ਾ ਕਰਨ ਤੋਂ ਤੇ ਸਾਡੀ ਕਾਰ ਕੂਰ ਆ ਕੇ ਬਾਹਰ ਭੰਨ ਗਏ। ਹੁਣ ਐਤਕੀ ਰੋਕਿਆ ਤੇ ਐਤਕੀ ਆ ਦੇਖੋ ਆ ਕੀ ਹਾਲ ਕਰ ਗਿਆ। ਘਰ ਦੇ ਅੰਦਰ ਛੋਟੇ ਛੋਟੇ ਬੱਚੇ ਸੁੱਤੇ ਹੋਏ ਆ। ਹੋਰ ਅੱਧਾ ਕੁ ਮਿੰਟ ਨਾ ਪਤਾ ਲੱਗਦਾ, ਬਲਾਸਟ ਨਾ ਹੁੰਦੇ ਤੇ ਸ਼ਾਇਦ ਸੁੱਤੇ ਦੇ ਸੁੱਤੇ ਹੀ ਰਹਿ ਜਾਂਦੇ ਸਾਰੇ ਦਾ ਸਾਰਾ ਪਰਿਵਾਰ। ਇੱਕ ਵਾਰ ਪਿੱਛੇ ਦੁਕਾਨਾਂ ਦਿਖਾਓ, ਸ਼ਰੇਆਮ ਨਸ਼ਾ ਵਿਕਦਾ ਦੁਕਾਨਾਂ ਤੇ। ਬਹੁਤ ਜ਼ਿਆਦਾ ਦੁਖੀ ਹੋਏ ਪਏ ਆ। ਅਪੀਲ ਹੈ ਸਾਡੀ ਸਰਕਾਰ ਨੂੰ, ਇਹਨਾਂ ਦਾ ਹੱਲ ਕੀਤਾ ਜੇ।
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ। ਇਹ ਮਕਾਨ ਸਾਡਾ ਹੈ। ਅਸੀਂ ਤਿੰਨ ਭਰਾ ਰਹਿੰਦੇ ਹਾਂ, ਨਾਲ ਮਾਤਾ ਜੀ ਰਹਿੰਦੇ ਨੇ। ਇੱਥੇ ਨਸ਼ਾ ਸ਼ਰੇਆਮ ਵਿਕਦਾ। ਅਸੀਂ ਪੁਲਿਸ ਜਾ ਕੇ, ਥਾਣੇ ਜਾ ਕੇ ਵੀ ਕਹਿ ਆਏ ਹਾਂ। ਉਹਨਾਂ ਨੂੰ ਕਈ ਵਾਰੀ ਕਿਹਾ। 2 ਨੰਬਰ ਦੇ ਜਿਹੜੇ ਅਧੀਨ ਇੱਥੇ ਚੌਂਕੀ ਆਂਦੀ ਜਨਕਪੁਰੀ, ਉੱਥੋਂ ਦੇ ਇੰਚਾਰਜ ਸੀਗੇ, ਉਹ ਇੱਥੋਂ ਦੀ ਹੂਟਰ ਮਾਰ ਕੇ ਗੱਡੀ 'ਚ ਲੰਘਦੇ ਸੀ। ਉਹਨਾਂ ਨੂੰ ਰੋਕ ਕੇ ਕਿਹਾ ਕਿ ਕਿਰਪਾ ਕਰਕੇ ਹੂਟਰ ਨਾ ਮਾਰੋ, ਅਸੀਂ ਤੁਹਾਨੂੰ ਬੰਦੇ ਫੜਵਾ ਦਿੰਦੇ ਹਾਂ। ਉਹ ਕਹਿੰਦੇ ਅਸੀਂ ਬੰਦੇ ਫੜਨ ਵਾਸਤੇ ਨਹੀਂ ਆਉਂਦੇ, ਅਸੀਂ ਹੂਟਰ ਤਾਂ ਮਾਰਦੇ ਹਾਂ ਤਾਂ ਕਿ ਦੂਰੋਂ ਆਵਾਜ਼ ਸੁਣ ਕੇ ਉਹ ਭੱਜ ਜਾਣ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਨਹੀਂ ਕਿਹਾ ਕੁਝ ਵੀ। ਅੱਜ ਵੀ ਜਾ ਕੇ ਤੁਸੀਂ ਕਦੇ ਵੀ ਦੇਖੋ, ਆ 6-7 ਵਜੇ ਤੋਂ ਬਾਅਦ ਪਿਛਲੇ ਪਾਸੇ ਗਲੀਆਂ ਦੇ ਵਿੱਚ ਲੋਕੀ ਇੰਜੈਕਸ਼ਨ ਲਗਾਉਂਦੇ ਨੇ ਨਸ਼ੇ ਦੇ। ਇਹ ਪਿਛਲੇ ਪਾਸੇ ਦੁਕਾਨ ਹੈ, ਤੁਸੀਂ ਦਿਖਾ ਸਕਦੇ ਹੋ, ਨੁੱਕਰ ਦੇ ਉੱਤੇ ਦੁਕਾਨ ਹੈਗੀ ਹੈ। ਇਹ ਬੀੜੀਆਂ ਸਿਗਰਟਾਂ ਦੀ ਦੁਕਾਨ ਹੈ। ਜਦੋਂ ਹੁਣ ਵੀ ਅਸੀਂ ਉਹਨਾਂ ਨੂੰ ਕੁਝ ਕਿਹਾ ਤਾਂ ਉਹਨਾਂ ਨੇ ਉੱਥੋਂ ਦੀ ਉਹ ਕਾਗਜ਼ ਮਿਲੇ ਆ, ਕੋਈ ਪੇਪਰ ਜਿਨ੍ਹਾਂ ਦੇ ਉੱਤੇ ਨਸ਼ਾ ਰੱਖ ਕੇ ਨਸ਼ਾ ਕੀਤਾ ਜਾਂਦਾ। ਉਹ ਪੇਪਰ ਉਹਦੇ ਕੋਲ ਪਕੜੇ ਨੇ, ਉਹ ਦੁਕਾਨ ਬੰਦ ਕਰਕੇ ਛੱਡ ਕੇ ਭੱਜ ਗਿਆ। ਇਹ ਸਾਰੀ ਸ਼ਹਿ ਜਿਹੜੀ ਹੈ ਆਹ ਮਕਾਨ ਮਾਲਕ ਮਨਜੋਤ ਸਿੰਘ ਦੇ ਨਾਲ ਹੁੰਦੀ ਹੈ। ਔਰ ਸਾਡੇ ਘਰ ਨੂੰ ਅੱਗ ਲਗਾ ਕੇ ਅੰਦਰ ਅਸੀਂ 14 ਜੀ ਸੋ ਰਹੇ ਸੀਗੇ। ਦਮ ਘੁੱਟਣਾ ਸ਼ੁਰੂ ਹੋਇਆ, ਉੱਠ ਕੇ ਭੱਜੇ ਆ। ਸਾਡੇ ਪੜੋਸੀਆਂ ਨੇ ਸਾਡਾ ਬੜਾ ਸਾਥ ਦਿੱਤਾ। ਸਾਡਾ ਕੌਂਸਲਰ ਹਰ ਵੇਲੇ ਸਾਡੇ ਨਾਲ ਹੈ, ਹਰ ਵੇਲੇ ਸਾਡਾ ਸਾਥ ਦਿੰਦੇ ਨੇ। ਅਸੀਂ ਸਿੰਮੂ ਦਾ ਤਹਿ ਦਿਲੋਂ ਧੰਨਵਾਦ ਆ। ਧੰਨਵਾਦ ਵਾਲੀ ਵੀ ਕੋਈ ਗੱਲ ਨਹੀਂ, ਸਾਡਾ ਆਪਣਾ ਬੱਚਾ, ਸਾਡਾ ਆਪਣਾ ਭਰਾ ਹੈ। ਲੇਕਿਨ ਸਾਡਾ ਦੇਖੋ, ਇਹ 4-5 ਲੱਖ ਰੁਪਏ ਦਾ ਸਾਡਾ ਗੱਡੀਆਂ ਦਾ ਨੁਕਸਾਨ ਕਰ ਗਏ ਨੇ। ਉੱਪਰ ਵਾਲੇ ਪਾਸੇ ਦੇਖੋ ਤੁਸੀਂ ਕੀ ਹਾਲ ਕਰ ਗਏ ਨੇ, ਸਾਡੇ ਮਕਾਨ ਨੂੰ ਅੱਗ ਲਗਾ ਗਏ ਨੇ। ਬੜੀ ਮੁਸ਼ਕਲ ਅਸੀਂ ਇੱਥੋਂ ਜਾਨ ਬਚਾਈ ਹੈ, 14 ਦੇ 14 ਜਣੇ। ਸਾਨੂੰ ਇਹੋ ਜਿਹੇ ਰੰਗਲੇ ਪੰਜਾਬ ਦੀ ਕੋਈ ਜ਼ਰੂਰਤ ਨਹੀਂ।
ਸਾਡਾ ਪੰਜਾਬ ਜਿੱਦਾਂ ਦਾ ਸੀਗਾ, ਸਾਨੂੰ ਕਿਸੇ ਪਾਰਟੀ ਦੇ ਨਾਲ ਕੋਈ ਵੈਰ ਨਹੀਂ ਤੇ ਕੋਈ ਪਿਆਰ ਨਹੀਂ। ਸਾਨੂੰ ਸਾਡੀ ਜ਼ਿੰਦਗੀ ਜੀਣ ਦੇ ਰੱਬ ਦਾ ਵਾਸਤਾ ਜੇ, ਸਾਨੂੰ ਦੁਖੀ ਤੰਗ ਨਾ ਕਰੋ। ਜੇ ਸਾਡੇ ਤੋਂ ਤੁਸੀਂ ਦੁਖੀ ਤੰਗ ਪਰੇਸ਼ਾਨ ਹੈਗੇ ਹੋ, ਸਾਨੂੰ ਦੱਸ ਦਿਓ, ਅਸੀਂ ਘਰ ਨੂੰ ਤਾਲੇ ਲਾ ਕੇ ਜਗ੍ਹਾ ਜਾਇਦਾਦਾਂ ਵੇਚ ਕੇ ਪੰਜਾਬ ਛੱਡ ਕੇ ਕਿਤੇ ਹੋਰ ਚਲੇ ਜਾਈਏ। ਸਾਨੂੰ ਤਾਂ ਉੱਥੇ ਯੋਗੀ ਦਾ ਜਿਹੜਾ ਸ਼ਾਸਨ ਹੈ ਵਧੀਆ, ਜਿਹੜਾ ਬਦਮਾਸ਼ ਫੜਿਆ ਗਿਆ ਉਹਨੂੰ ਗੋਲੀ ਮਾਰ ਦਿੱਤੀ, ਉਹਦੀ ਲੱਤ ਤੋੜ ਦਿੱਤੀ, ਉਹ ਠੀਕ ਹੈ। ਇਹ ਤਾਂ ਆਪ ਵਿਚਾਰਾ ਜਾਪਾਨ ਘੁੰਮੀ ਜਾਂਦਾ, ਇਹਨੂੰ ਤਾਂ ਪਤਾ ਹੀ ਨਹੀਂ ਲੁਧਿਆਣਾ।
ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨ ਸਿੰਘ ਹੈ ਜੀ। ਇੱਥੋਂ ਬਤੌਰ ਕੌਂਸਲਰ ਅਸੀਂ ਸੇਵਾ ਕਰਦੇ ਹਾਂ। ਪਹਿਲਾਂ ਵੀ ਸਾਡੇ ਐਸਐਚਓ ਸਾਹਿਬ 2 ਨੂੰ, ਸਾਡੇ ਏਸੀਪੀ ਸਾਹਿਬ ਨੂੰ ਇਹਦੀ ਜਿਹੜੇ ਹਾਲਾਤ ਦੱਸੇ ਗਏ ਸੀਗੇ ਕਿ ਸਾਡੇ ਏਰੀਏ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕਦਾ ਵਾ, ਜਿਹਦੇ ਕਰਕੇ ਉਹਨਾਂ ਨੇ ਮੁਲਾਜ਼ਮ ਵੀ ਭੇਜੇ ਸੀਗੇ, ਦੋ ਚਾਰ ਮੁੰਡੇ ਇੱਥੋਂ ਚੱਕੇ ਵੀ ਸੀਗੇ। ਇੱਥੇ ਛੋਟੇ ਛੋਟੇ ਮੁੰਡੇ ਆ, 10 12 ਸਾਲ ਦੇ, 15 ਸਾਲ ਦੇ ਨਿਆਣੇ ਆ ਜਿਹੜੇ ਨਸ਼ਾ ਵੇਚਦੇ ਆ। ਜੇ ਉਹਨਾਂ ਨੂੰ ਰੋਕਿਆ ਜਾਂਦਾ, ਉਹ ਦਾਤਾਂ ਨਾਲ ਸੱਟਾਂ ਮਾਰਦੇ ਆ। ਵੀਡੀਓ ਪਹਿਲਾਂ ਵੀ ਇਹ ਲਾਈਵ ਹੋਈ ਸੀਗੀ ਕਿ ਉਹਨਾਂ ਨੇ ਲੋਕਾਂ ਦੇ ਸੱਟਾਂ ਮਾਰੀਆਂ ਸੀਗੀਆਂ, ਪੁਲਿਸ ਨੇ ਪਰਚੇ ਵੀ ਦਿੱਤੇ ਸੀ। ਅੱਜ ਉਹਨਾਂ ਦੀ ਇੰਨੀ ਹਿੰਮਤ ਵੱਧ ਗਈ ਹੈ, ਉਹਨਾਂ ਨੇ ਮੋਟਰਸਾਈਕਲਾਂ ਨੂੰ ਅੱਗ ਲਾਤੀ, ਘਰ ਨੂੰ ਅੱਗ ਲਾਤੀ ਹੈ। ਇਹ ਤਾਂ ਮੈਨੂੰ ਲੱਗਦਾ ਪਿਆ ਕਿ ਸਾਨੂੰ ਜਿਹੜਾ ਸਾਡਾ ਪੰਜਾਬ ਹੈ, ਲੁਧਿਆਣਾ, ਸਾਨੂੰ ਛੱਡਣਾ ਪੈਣਾ ਵਾ, ਜਿੱਦਾਂ ਦੇ ਹਾਲਾਤ ਇਹਨਾਂ ਨੇ ਕਰਤੇ ਆ। ਇਹਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਮੈਂ ਕਹਾਂਗਾ ਜੀ ਪ੍ਰਸ਼ਾਸਨ ਹੈਗਾ ਵਾ, ਜਿਹੜਾ ਨਸ਼ਿਆਂ ਉੱਤੇ ਨਕੇਲ ਨਹੀਂ ਪਾ ਰਿਹਾ। ਇਹ ਮੈਨੂੰ ਲੱਗਦਾ ਪਿਆ ਹੁਣ ਅਸੀਂ ਆਪਣੇ ਬਾਜ਼ਾਰ ਨੂੰ ਬੰਦ ਕਰਕੇ ਸਾਡੀ ਦੁਕਾਨਾਂ ਦੀਆਂ, ਘਰਾਂ ਦੀ ਚਾਬੀਆਂ ਜਿਹੜੀਆਂ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦੇ ਆਣੀਆਂ ਕਿ ਭਾਈ ਤੁਹਾਡੇ ਕੋਲ ਸਾਡੀ ਸੇਫਟੀ ਨਹੀਂ ਹੋ ਰਹੀ, ਅਸੀਂ ਪੰਜਾਬ ਛੱਡ ਕੇ ਹੀ ਚਲੇ ਜਾਂਦੇ ਆ।
ਤੇ ਸਰ, ਹੁਣ ਜਿਹੜੇ ਵਹੀਕਲ ਸੜ ਗਏ ਆ ਤੇ ਇਹਦਾ ਹੁਣ ਕੀ ਹਰਜਾਨਾ ਕੌਣ ਭਰੂਗਾ ਇਸ ਪਰਿਵਾਰ ਦਾ? ਕਿਉਂਕਿ ਪਰਿਵਾਰ ਜਿਹੜਾ ਹੈਗਾ ਇਹ ਆਰਥਿਕ ਪੱਖੋਂ ਵੀ ਅਸੀਂ ਦੇਖਿਆ ਕਿ ਕਮਜ਼ੋਰ ਪਰਿਵਾਰ ਹੈ।
ਪਰਿਵਾਰ ਦੇ ਨਾਲ ਤਾਂ ਖੜੇ ਆ ਜੀ। ਦੇਖੋ, 90 ਸਾਲ ਦੇ ਬਜ਼ੁਰਗ ਹੈ, ਨਾਲ ਛੋਟੇ ਬੱਚੇ ਹੈ। ਇਹ ਤਾਂ ਹਲੇ ਪ੍ਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ ਤੇ ਜਿੰਦੀ ਭਰਪਾਈ ਵੀ ਨਹੀਂ ਕੀਤੀ ਜਾ ਸਕਦੀ ਸੀਗੀ।
ਤੇ ਅੱਗੇ ਲਈ ਕੀ, ਤੁਸੀਂ ਕੌਂਸਲਰ ਹੋ ਇਲਾਕੇ ਦੇ, ਠੀਕ ਹੈ, ਹੁਣ ਆਉਣ ਵਾਲੇ ਟਾਈਮ ਲਈ ਕੀ ਇਦਾਂ ਦਾ ਕੀਤਾ ਜਾਊਗਾ ਕਿ ਇੱਥੇ ਦੇ ਨਸ਼ੇੜੀਆਂ ਨੂੰ ਖਦੇੜਿਆ ਜਾਵੇ, ਉਹ ਨਾ ਇੱਥੇ ਇਦਾਂ ਦੇ?
ਬਿਲਕੁਲ ਜੀ ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਜੀ, ਪੂਰੇ ਬਾਜ਼ਾਰ ਨੂੰ ਅਸੀਂ ਤਾਲਾ ਲਾ ਕੇ ਇਕੱਠੇ ਨਾਲ ਹੋ ਕੇ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋਵਾਂਗੇ ਕਿ ਜਾਂ ਤਾਂ ਸਾਨੂੰ ਸਿਕਿਉਰਿਟੀ ਦੇ ਦਿਓ ਭਾਈ, ਨਹੀਂ ਤਾਂ ਸਾਡੇ ਘਰਾਂ ਦੀਆਂ ਦੁਕਾਨਾਂ ਦੀਆਂ ਚਾਬੀਆਂ ਤੁਸੀਂ ਰੱਖ ਲਓ, ਅਸੀਂ ਕਿਤੇ ਹੋਰ ਸ਼ਿਫਟ ਹੋ ਜਾਂਦੇ ਆ, ਅਸੀਂ ਇਸ ਏਰੀਏ 'ਚ ਨਹੀਂ ਰਹਿ ਸਕਦੇ।